ਸਰਸ਼ਿਕਾ ਤੁਸੀਂ ਦੇਖ ਰਹੇ ਹੋ ਆ ਠੰਡ ਲੋਕਾਂ ਤੇ ਗੱਲ ਕੀਤੀ ਜਾਵੇ ਪੰਚਾਇਤੀ ਚੋਣਾਂ ਨੂੰ ਲੈ ਕੇ ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੇ ਕੀ ਹੋਣਾ ਲਗਾਤਾਰ ਪਿੰਡਾਂ ਦੇ ਵਿੱਚ ਜਿਹੜੇ ਲੋਕ ਉਸਰ ਗਰਮ ਹੋ ਰਹੇ ਨੇ ਚੋਣਾਂ ਦੇ ਵਾਸਤੇ ਤਿਆਰੀਆਂ ਸ਼ੁਰੂ ਕਰ ਦੇਦੇ ਤਾਂ ਉੱਥੇ ਹੀ ਇਸ ਦੇ ਉੱਤੇ ਨਰਿੰਦਰ ਕੌਰ ਭਰਾੜ ਦਾ ਬਿਆਨ ਸਾਹਮਣੇ ਆਇਆ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਵੀ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜੀ ਪੰਚਾਇਤ ਚੁਣੀ ਜਾਵੇਗੀ ਉਸ ਦੇ ਨਾਲ ਪਿੰਡ ਦੇ ਵੀ ਵਿਕਾਸ ਹੋਣਗੇ ਪਾਰਟੀ ਦੇ ਜੋੜਾ ਕਿ ਚੋਣ ਨਿਸ਼ਾਨ ਤੋਂ ਹਟ ਕੇ ਉਹਨਾਂ ਨੂੰ ਆਪਣੇ ਬਲਬੂਤੇ ਦੇ ਉੱਤੇ ਚੋਣ ਲੜਨੀ ਚਾਹੀਦੀ ਹੈ ਇਸ ਦੇ ਨਾਲ ਪਿੰਡ ਦਾ ਜਿਹੜਾ ਭਾਈ ਚਰਕ ਸਾਹਜਾ ਉਹ ਵੀ ਜੜਕੀ ਪਰ ਕਰਾ ਰਹੇਗੀ ਆਓ ਸੁਣਦੇ ਹਾਂ ਆ ਦੇਖੋ ਜਿਹੜਾ ਨੋਟੀਫਿਕੇਸ਼ਨ ਹੋ ਚੁੱਕਿਆ ਹੈ ਪਰ ਸਰਕਾਰ ਹੈ ਜਿਹੜੀ ਉਹ ਇਲੈਕਸ਼ਨ ਕਰਾਉਣ ਦੇ ਲਈ ਜਿਹੜਾ ਤਿਆਰ ਔਰ ਜਿਹੜੀ ਸਾਡੇ ਵੱਲੋਂ ਜਿਹੜੀ ਸਰਕਾਰ ਪੱਧਰ ਤੇ ਉੱਤੇ ਜਿਹੜੀ ਤਿਆਰੀ ਹੋਣੀ ਆ ਉਹ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਨੇ ਔਰ ਇਲੈਕਸ਼ਨ ਆ ਜਿਹੜੇ ਲੋਕ ਜਿਹੜੇ ਇਲੈਕਸ਼ਨ ਜਿਹੜਾ ਲੜਨਗੇ ਤੇ ਆਨਾਲਿਸ ਸੀਐਨ ਸਾਹਿਬ ਨੇ ਲਾਲ ਕੀਤਾ ਸੀ ਕੈਡੀਡੇਟਾਂ ਨੂੰ ਪਾਰਟੀ ਦੇ ਤੋਂ ਨਿਸ਼ਾਨ ਦੇਣਾ ਬਿਲਕੁਲ ਦੇਖੋ ਇਹਦੇ ਚ ਤਿਆਰੀਆਂ ਤਾਂ ਸਾਡੀਆਂ ਸਰਕਾਰ ਪੱਧਰ ਤੇ ਇਹ ਹੀ ਨੇ ਕਿ ਅਸੀਂ ਉਹਨੂੰ ਇਲੈਕਸ਼ਨ ਕਰਾਉਣ ਦੇ ਲਈ ਇੱਕ ਪ੍ਰੋਪਰ ਜਿਹੜਾ ਸਖਾਵਾਂ ਮਾਹੌਲ ਦੇਣਾ ਆਦਰਵਾਇਜ਼ ਤਾਂ ਇਹ ਇਲੈਕਸ਼ਨ ਆ ਜਿਹੜੀ ਇਹ ਲੋਕਾਂ ਦੀ ਇਲੈਕਸ਼ਨ ਆ ਭਾਈਚਾਰਕ ਜਿਹੜੀ ਸਾਂਝ ਦੀ ਜਿਹੜੀ ਇਲੈਕਸ਼ਨ ਹੈਗੀ ਇਹਦੇ ਚ ਕਿਸੇ ਕੋਈ ਪੋਲਿਟੀਕਲ ਪਾਰਟੀ ਦਾ ਜਾਂ ਸਾਡਾ ਮੇਰਾ ਜਾਂ ਕਿਸੇ ਹੋਰ ਦਾ ਕੋਈ ਮੋਟਿਵ ਨਹੀਂ ਹੈਗਾ ਸੋ ਇਹ ਤਾਂ ਪੰਡਾਂ ਦੀ ਆਪਣੀ ਜਿਹੜੀ ਭਾਈਚਾਰਕ ਸਾਂਝ ਦੀ ਜਿਹੜੀ ਇਲੈਕਸ਼ਨ ਹੈਗੀ ਇਹਦੇ ਵਿੱਚ ਮੈਂ ਤਾਂ ਚਾਹੁੰਦੀ ਆ ਕਿ ਪੰਡਾਂ ਦੇ ਜਿਹੜੇ ਨੌਜਵਾਨ ਨਵੇਂ ਮੁੰਡੇ ਕੁੜੀਆਂ ਨੇ ਜਿਹੜੇ ਆਉਣ ਇਸ ਇਲੈਕਸ਼ਨ ਦੇ ਵਿੱਚ ਔਰ ਜਿਹੜਾ ਜਿੱਤ ਕੇ ਆਪਣੇ ਪਿੰਡ ਦੇ ਲਈ ਔਰ ਆਪਣੇ ਇਲਾਕੇ ਦੀ ਤਰੱਕੀ ਦੇ ਲਈ ਜਿਹੜਾ ਕੰਮ ਕਰਨ ਔਰ ਹਮੇਸ਼ਾ ਸੀਮਾ ਦਾ ਜਿਹੜਾ ਸਾਥ ਪੰਚਾਇਤ ਦੇ ਵਿੱਚ ਗੱਲ ਉਹ ਵੀ ਬੀਏ ਪਾਸ ਨੂੰ ਵੀ ਸਰਪੰਚ ਬਣਾਇਆ ਗਿਆ ਨਹੀਂ ਕੋਈ ਇਦਾਂ ਦੀਆਂ ਜਿਹੜੀਆਂ ਕੰਡੀਸ਼ਨਸ ਨੇ ਜਿਹੜੀਆਂ ਨਹੀਂ ਜੋ ਪਹਿਲਾਂ ਸੀਗਾ ਉਸ ਅਕੋਰਡਿੰਗਲੀ ਜਿਹੜਾ ਸੀ ਜਿਸ ਤਰ੍ਹਾਂ ਸੀਐਮ ਸਾਹਿਬ ਨੇ ਕਿਹਾ ਸੀ ਜੇਕਰ ਕੋਈ ਵੀ ਸਰਪੰਚ ਇਤਦਾਰ ਬਣਾਉਂਦਾ ਤਾਂ ਉਹ ਅੱਡ ਗ੍ਰਾਂਟ ਦਿੱਤੀ ਜਾਊਗੀ ਕਿ ਤੁਹਾਡੇ ਕੋਲੋਂ ਕੁਝ ਪਿੰਡਾਂ ਦੇ ਨਾਲ ਕੋਈ ਸੰਪਰਕ ਕੀਤਾ ਜਾ ਰਿਹਾ ਇਦਾਂ ਦੀ ਕੋਈ ਸਰਪੰਚ ਇਤਦਾਰ ਦਿਖਾਈ ਨਹੀਂ ਦੇਖੋ ਅਸੀਂ ਤਾਂ ਚਾਹੁੰਦੇ ਆ ਕਿ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਸਰਬਸੰਮਤੀ ਦੇ ਨਾਲ ਕਿਉਂਕਿ ਪਿੰਡ ਦੀ ਭਾਈਚਾਰਕ ਜਿਹੜੀ ਛੋਣ ਹੁੰਦੀ ਆ ਉਹ ਆਉਣ ਔਰ ਰਹੀ ਗੱਲ ਹੈ ਕਿ ਸਰਬਸੰਮਤੀ ਕਰਾਉਣ ਦੀ ਕਿਉਂਕਿ ਹੁਣ ਅੱਜ ਜਿਹੜਾ ਉਹਦਾ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਜਿਹੜੀ ਉਹ ਹਲਚਲ ਹੋਣੀ ਹੈ ਪਤਾ ਲੱਗਣਾ ਕਿ ਚਿਹਰੇ ਕਿਹੜੇ ਹੈਗੇ ਆ ਸੋ ਜਦੋਂ ਚਿਹਰੇ ਜਦੋਂ ਸਾਹਮਣੇ ਆਉਂਦੇ ਆ ਤਾਂ ਫਿਰ ਉੱਥੋਂ ਪਿੰਡ ਪੱਧਰ ਤੇ ਇੱਕ ਜਿਹੜਾ ਭਾਈਚਾਰਾ ਬੈਠਦਾ ਕਿ ਭਾਈ ਇਹ ਬੰਦਾ ਸਹੀ ਆ ਜਾਂ ਇਹ ਬੰਦਾ ਸਹੀ ਆ ਇੱਕ ਨੂੰ ਬਿਠਾਇਆ ਜਾਂਦਾ ਇੱਕ ਨੂੰ ਕਿਉਂ ਕੀਤਾ ਜਾਂਦਾ ਸੋ ਇਹ ਫੰਡਾਂ ਦੇ ਜਿਹੜੇ ਫੈਸਲੇ ਨੇ ਉਹ ਲੋਕ ਆਪਣੇ ਤੇ ਕਰਨਗੇ ਮੇਰੇ ਜਿੱਥੇ ਕਿਤੇ ਡਿਊਟੀ ਜਿਹੜਾ ਕਿਤੇ ਵੀ ਲੋਕਾਂ ਦੇ ਵੱਲੋਂ ਲਗਾਈ ਜਾਊਗੀ ਮੈਂ ਉਸ ਨੂੰ ਦੇਖਣਾ ਹੋਵੇਗਾ ਆਖਰ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਿਹੜੇ ਕਿ ਸਭ ਸੰਮਤੀ ਦੇ ਨਾਲ ਪੰਚਾਇਤ ਚੁਣੀ ਜਾਵੇਗੀ ਬਿਊਰੋ ਰਿਪੋਰਟ ਅਖੰਡ ਸਰਸ਼ੀਕਾ ਤੁਸੀਂ ਦੇਖ ਰਹੇ ਹੋ ਅਖੰਡ ਲੋਕਾਂ ਤੇ ਗੱਲ ਕੀਤੀ ਜਾਵੇ ਪੰਚਾਇਤੀ ਚੋਣਾਂ ਨੂੰ ਲੈ ਕੇ ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੇ ਕਿ ਹੋਣਾ ਲਗਾਤਾਰ ਪਿੰਡਾਂ ਦੇ ਵਿੱਚ ਜਿਹੜੇ ਲੋਕ ਉਤਸਰਗਨਮ ਹੋ ਰਹੇ ਨੇ ਚੋਣਾਂ ਦੇ ਵਾਸਤੇ ਤਿਆਰੀਆਂ ਸ਼ੁਰੂ ਕਰ ਦੇਦੇ ਤਾਂ ਉੱਥੇ ਹੀ ਇਸ ਦੇ ਉੱਤੇ ਨਰਿੰਦਰ ਕੌਰ ਭਰਾਸ ਦਾ ਬਿਆਨ ਸਾਹਮਣੇ ਆਇਆ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਵੀ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਜਿਹੜੇ ਪੰਚਾਇਤ ਚੁਣੀ ਜਾਵੇਗੇ ਉਸ ਦੇ ਨਾਲ ਪਿੰਡ ਦੇ ਵੀ ਵਿਕਾਸ ਹੋਣਗੇ ਪਾਰਟੀ ਦੇ ਜਿਹੜਾ ਕਿ ਚੋਣ ਨਿਸ਼ਾਨ ਤੋਂ ਹਟ ਕੇ ਉਹਨਾਂ ਨੂੰ ਆਪਣੇ ਬਲਬੂਤੇ ਦੇ ਉੱਤੇ ਚੋਣ ਲੜਨੀ ਚਾਹੀਦੀ ਹੈ ਇਸ ਦੇ ਨਾਲ ਪਿੰਡ ਦਾ ਜਿਹੜਾ ਭਾਈਚਾਰਕ ਸਾਂਝਾ ਉਹ ਵੀ ਜੜਕੀ ਪਰ ਕਰਾ ਰਹੇਗੀ ਆਓ ਸੁਣਦੇ ਹਾਂ ਆ ਦੇਖੋ ਜਿਹੜਾ ਨੋਟੀਫਿਕੇਸ਼ਨ ਹੋ ਚੁੱਕਿਆ ਹੈ ਪਰ ਸਰਕਾਰ ਹੈ ਜਿਹੜੀ ਉਹ ਇਲੈਕਸ਼ਨ ਕਰਾਉਣ ਦੇ ਲਈ ਜਿਹੜਾ ਤਿਆਰ ਹੈ ਔਰ ਜਿਹੜੀ ਸਾਡੇ ਵੱਲੋਂ ਜਿਹੜੀ ਸਰਕਾਰ ਪੱਧਰ ਦੇ ਉੱਤੇ ਜਿਹੜੀ ਤਿਆਰੀ ਹੋਣੀ ਆ ਉਹ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਨੇ ਔਰ ਇਲੈਕਸ਼ਨ ਆ ਜਿਹੜੇ ਲੋਕ ਜਿਹੜੇ ਇਲੈਕਸ਼ਨ ਜਿਹੜਾ ਲੜਨਗੇ ਤੇ ਆਮ ਆਦਮੀ ਪਾਰਟੀ ਚ ਸੀਐਮ ਸਾਹਿਬ ਨੇ ਲਾਲ ਕੀਤਾ ਹਸਪੀਟਲ ਕੈਂਡੀਡੇਟਾਂ ਨੂੰ ਪਾਰਟੀ ਦੇ ਤੋਂ ਨਿਸ਼ਾਨ ਦੇਣਾ ਬਿਲਕੁਲ ਦੇਖੋ ਇਹਦੇ ਚ ਤਿਆਰੀਆਂ ਤਾਂ ਸਾਡੀਆਂ ਸਰਕਾਰ ਪੱਧਰ ਤੇ ਇਹ ਹੀ ਨੇ ਕਿ ਅਸੀਂ ਉਹਨੂੰ ਇਲੈਕਸ਼ਨ ਕਰਾਉਣ ਦੇ ਲਈ ਇੱਕ ਪ੍ਰੋਪਰ ਜਿਹੜਾ ਸਖਾਵਾਂ ਮਾਹੌਲ ਦੇਣਾ ਆਦਰਵਾਇਜ਼ ਤਾਂ ਇਹ ਇਲੈਕਸ਼ਨ ਆ ਜਿਹੜੀ ਇਹ ਲੋਕਾਂ ਦੀ ਇਲੈਕਸ਼ਨ ਆ ਭਾਈਚਾਰਕ ਜਿਹੜੀ ਸਾਂਝ ਦੀ ਜਿਹੜੀ ਇਲੈਕਸ਼ਨ ਹੈਗੀ ਇਹਦੇ ਚ ਕਿਸੇ ਕੋਈ ਪੋਲਿਟੀਕਲ ਪਾਰਟੀ ਦਾ ਜਾਂ ਸਾਡਾ ਮੇਰਾ ਜਾਂ ਕਿਸੇ ਹੋਰ ਦਾ ਕੋਈ ਮੋਟਿਵ ਨਹੀਂ ਹੈਗਾ ਸੋ ਇਹ ਤਾਂ ਪੰਡਾਂ ਦੀ ਆਪਣੀ ਜਿਹੜੀ ਭਾਈਚਾਰਕ ਸਾਂਝ ਦੀ ਜਿਹੜੀ ਇਲੈਕਸ਼ਨ ਹੈਗੀ ਇਹਦੇ ਵਿੱਚ ਮੈਂ ਤਾਂ ਚਾਹ ਨਹੀਂ ਆ ਕਿ ਪੰਡਾਂ ਦੇ ਜਿਹੜੇ ਨੌਜਵਾਨ ਨਵੇਂ ਮੁੰਡੇ ਯਾਨੀ ਜਿਹੜੇ ਆਉਣ ਇਸ ਇਲੈਕਸ਼ਨ ਦੇ ਵਿੱਚ ਔਰ ਜਿਹੜਾ ਜਿੱਤ ਕੇ ਆਪਣੇ ਪਿੰਡ ਦੇ ਲਈ ਔਰ ਆਪਣੇ ਇਲਾਕੇ ਦੀ ਤਰੱਕੀ ਦੇ ਲਈ ਜਿਹੜਾ ਕੰਮ ਕਰਨ ਔਰ ਹਮੇਸ਼ਾ ਸੀਮਾ ਦਾ ਜਿਹੜਾ ਸਾਥ ਇੱਕ ਪੰਚਾਇਤੀ ਦੀ ਗੱਲ ਉਹ ਵੀ ਡੀਏ ਪਾਸ ਨੂੰ ਵੀ ਸਪੱਸ਼ਟ ਬਣਾਇਆ ਗਿਆ ਹੈ ਨਹੀਂ ਕੋਈ ਏਦਾਂ ਦੀਆਂ ਜਿਹੜੀਆਂ ਕੰਡੀਸ਼ਨਸ ਨੇ ਜਿਹੜੀਆਂ ਨਹੀਂ ਜੋ ਪਹਿਲਾਂ ਸੀਗਾ ਉਸ ਅਕੋਰਡਿੰਗਲੀ ਜਿਹੜਾ ਸੀ ਜਿਸ ਤਰ੍ਹਾਂ ਸੀਐਮ ਸਾਹਿਬ ਨੇ ਕਿਹਾ ਸੀ ਕਿ ਜੇ ਕੋਈ ਵੀ ਸਰਖੰਤੀਦਾਰ ਬਣਦਾ ਤਾਂ ਉਹ ਅੱਡ ਗ੍ਰਾਂਟ ਦਿੱਤੀ ਜਾਊਗੀ ਕਿ ਤੁਹਾਡੇ ਕੋਲੋਂ ਕੁਝ ਪਿੰਡਾਂ ਦੇ ਨਾਲ ਕੋਈ ਸੰਪਰਕ ਕੀਤਾ ਜਾ ਰਿਹਾ ਹੈ ਏਦਾਂ ਦੀ ਕੋਈ ਸਰਖੰਤੀ ਦਿਖਾਈ ਨਹੀਂ ਦੇਖੋ ਅਸੀਂ ਤਾਂ ਚਾਹੁੰਦੇ ਆ ਕਿ ਪੜ੍ਹੇ ਲਿਖੇ ਨੌਜਵਾਨ ਮੁੰਡੇ ਕੁੜੀਆਂ ਸਰਬਸੰਮਤੀ ਦੇ ਨਾਲ ਕਿਉਂਕਿ ਪਿੰਡ ਦੀ ਭਾਈਚਾਰਕ ਜਿਹੜੀ ਛੋਣ ਹੁੰਦੀ ਆ ਉਹ ਆਉਣ ਔਰ ਰਹੀ ਗੱਲ ਹੈ ਕਿ ਸਰਬਸੰਮਤੀ ਕਰਾਉਣ ਦੀ ਕਿਉਂਕਿ ਹੁਣ ਅੱਜ ਜਿਹੜਾ ਉਹਦਾ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਜਿਹੜੀ ਉਹ ਹਲਚਲ ਹੋਣੀ ਹੈ ਪਤਾ ਲੱਗਣਾ ਕਿ ਚਿਹਰੇ ਕਿਹੜੇ ਹੈਗੇ ਆ ਸੋ ਜਦੋਂ ਚਿਹਰੇ ਜਦੋਂ ਸਾਹਮਣੇ ਆਉਂਦੇ ਆ ਤਾਂ ਫਿਰ ਉੱਥੋਂ ਪਿੰਡ ਪੱਧਰ ਤੇ ਇੱਕ ਜਿਹੜਾ ਭਾਈਚਾਰਾ ਬੈਠਦਾ ਕਿ ਭਾਈ ਇਹ ਬੰਦਾ ਸਹੀ ਆ ਜਾਂ ਇਹ ਬੰਦਾ ਸਹੀ ਆ ਇੱਕ ਨੂੰ ਬਿਠਾਇਆ ਜਾਂਦਾ ਇੱਕ ਨੂੰ ਕਿਉਂ ਕੀਤਾ ਜਾਂਦਾ ਸੋ ਇਹ ਪੰਡਾਂ ਦੇ ਜਿਹੜੇ ਫੈਸਲੇ ਨੇ ਉਹ ਲੋਕ ਆਪਣੇ ਤੇ ਕਰਨਗੇ ਮੇਰੇ ਜਿੱਥੇ ਕਿਤੇ ਡਿਊਟੀ ਜਿਹੜਾ ਕਿਤੇ ਵੀ ਲੋਕਾਂ ਦੇ ਵੱਲੋਂ ਲਗਾਈ ਜੋਗੀ ਮੈਂ ਉਸ ਦਿਨ ਦੇਖਣਾ ਹੋਵੇਗਾ ਆਖਰ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ જેડી કે જે સરબસમતિ પંચાયત ચુણી રિપોર્ટ